ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਹਿਲਾਂ ਮੈਂ ਸੌਰੀ ਚਾਹੁੰਦੀ ਹਾਂ, ਮੈਂ ਵੀਡੀਓ ਪੈ ਕੇ ਬਣਾ ਰਹੀ ਹਾਂ ਕਿਉਂਕਿ ਮੈਂ ਥੋੜ੍ਹਾ ਜਿਹਾ ਬਿਮਾਰ ਚੱਲ ਰਹੀ ਸੀ। ਮੈਂ ਜਾੜ ਦੀ ਦਵਾਈ ਜਿਹੜੀ ਖਾਧੀ ਹੈ ਨਾ, ਉਹਨੇ ਬੜੀ ਪੇਟ 'ਚ ਇਨਫੈਕਸ਼ਨ ਕਰਤੀ ਸੀ। ਪੇਟ ਹੌਲੀ ਹੌਲੀ ਠੀਕ ਹੋ ਰਿਹਾ। ਮੈਂ ਜਾੜ ਕਢਾਉਣੀ ਪੈ ਗਈ, ਜਾੜ ਤੋਂ ਡਰਦੀ ਨੇ ਦਵਾਈ ਖਾਧੀ ਸੀ, ਫਿਰ ਵੀ ਜਾੜ ਕਢਾਉਣੀ ਪੈ ਗਈ। ਅੱਜ ਆਪਾਂ ਤੁਹਾਡੇ ਨਾਲ ਕਰਦੇ ਥੋੜ੍ਹੀਆਂ ਜਿਹੀਆਂ ਸੀਰੀਅਸ ਗੱਲਾਂ। ਕਹਿੰਦੇ ਬੰਦਾ ਨਹੀਂ ਮਰਦਾ, ਬੰਦਾ ਕਦੇ ਨਹੀਂ ਮਰਦਾ, ਬੰਦੇ ਨੂੰ ਮਾਰਨ ਵਾਲੇ ਲੋਕ ਹੁੰਦੇ ਆ। ਕੁਛ ਤਾਂ ਤਾਅਨੇ ਦੇ ਦੇ ਮਾਰ ਦਿੰਦੇ ਆ, ਕੁਛ ਚੁੱਭਵੀਆਂ ਗੱਲਾਂ ਕਹਿ ਕੇ ਮਾਰ ਦਿੰਦੇ ਆ, ਅਤੇ ਕੁਛ ਪੁੱਛੋ ਹੀ ਨਾ, ਸਮਝਦਾਰ ਹੋ ਤੁਸੀਂ। ਜਿੱਥੇ ਤੱਕ ਮੈਂ ਦੁਨੀਆ ਦੇਖੀ ਸੀ ਪਹਿਲਾਂ, ਮੇਰੀ ਸੁਰਤ 'ਚ ਇੰਨੇ ਲੋਕ ਬਿਮਾਰ ਨਹੀਂ ਸੀ ਹੁੰਦੇ, ਬਹੁਤ ਘੱਟ ਬਿਮਾਰ ਹੁੰਦੇ ਸੀ। ਵੱਧ ਤੋਂ ਵੱਧ ਬੁਖਾਰ ਚੜ੍ਹਦਾ ਜਾਂ ਸਿਰ ਦੁਖਦਾ। ਆਹ ਦੂਜੀਆਂ ਬਿਮਾਰੀਆਂ ਮੈਂ ਨਹੀਂ ਸੀ ਸੁਣੀਆਂ, ਨਾ ਕਿਸੇ ਦਾ ਆਪਰੇਸ਼ਨ ਅਪਰੂਸ਼ਨ ਜਾਂ ਹੋਇਆ ਸੁਣਿਆ ਸੀ। ਅਤੇ ਇਹ ਕੁਛ ਤਾਂ ਆਪਣੀਆਂ ਗਲਤੀਆਂ ਕਾਰਨ ਵੀ ਹੋ ਰਿਹਾ ਵੀ ਆਪਾਂ ਇੰਨੇ ਮਾਡਲ ਹੁੰਦੇ ਜਾਂਦੇ ਹਾਂ, ਆਪਾਂ ਭੁੱਲਦੇ ਜਾ ਰਹੇ ਹਾਂ ਵੀ ਆਪਣਾ ਅਸਲੀ ਵਿਰਸਾ ਕੀ ਹੈ, ਅਸਲੀ ਖਾਣ ਪੀਣ ਕੀ ਹੈ, ਸਭ ਭੁੱਲ ਰਹੇ ਹਾਂ ਆਪਾਂ। ਤਾਂਹੀਓ ਹੁਣ ਆਪਾਂ ਨੂੰ ਦੇਖ ਕਿਸੇ ਵੀ ਦਾਲ ਸਬਜ਼ੀ 'ਚੋਂ ਟੇਸਟ ਨਹੀਂ ਆਉਂਦਾ। ਆਪਾਂ ਜਿੰਨੀ ਮਰਜ਼ੀ ਸ਼ੌਂਕ ਨਾਲ ਰੋਟੀ ਸਬਜ਼ੀ ਬਣਾ ਕੇ ਖਾਈਏ, ਉਹ ਟੇਸਟ ਨਹੀਂ ਰਹੀ। ਉਹ ਟੇਸਟ ਦਾ ਕਾਰਨ ਪਤਾ ਕੀ ਹੈ? ਅੱਗੇ ਸਰੀਕੇਬਾਜ਼ੀਆਂ ਨਹੀਂ ਸੀ ਹੁੰਦੀਆਂ। ਅੱਗੇ ਜਿਹੜੀ ਵੀ ਔਰਤ ਖਾਣਾ ਬਣਾਉਂਦੀ ਸੀ, ਉਹ ਦਿਲੋਂ ਖਾਣਾ ਬਣਾਉਂਦੀ ਸੀ, ਰੱਬ ਦਾ ਨਾਂ ਲੈ ਕੇ ਖਾਣਾ ਬਣਾਉਂਦੀ ਸੀ ਅਤੇ ਸਾਰਿਆਂ ਦੇ ਹਾਜ਼ਮ ਆਉਂਦਾ ਸੀ। ਹੁਣ ਕਿਤੇ ਮੈਨੂੰ ਗਾਲਾਂ ਵੀ ਨਾ ਕੱਢਣ ਲੱਗ ਜਾਣ ਬੀਬੀਆਂ। ਕਈ ਵਾਰੀ ਨਾ ਹੁਣ ਜਿਹੜੀਆਂ ਔਰਤਾਂ ਦੇ ਗਲ ਇੱਕ ਵਾਰ ਚੁੱਲ੍ਹਾ ਪੈ ਜੇ ਜਾਂ ਸਬਜ਼ੀ ਰੋਟੀ ਬਣਾਉਣੀ ਇੱਕ ਔਰਤ ਦੀ ਜ਼ਿੰਮੇਵਾਰੀ ਲਾ ਦੇਣ, ਉਹ ਖਿਝਣ ਲੱਗ ਜਾਂਦੀ ਹੈ, ਕਿਉਂਕਿ ਉਹਦੀ ਫਿਰ ਦੂਜੇ ਸਪੋਰਟ ਨਹੀਂ ਕਰਦੇ। ਉਹ ਹੁਣ ਰਿਵਾਜ਼ ਹੀ ਚੱਲ ਪਿਆ, ਜਿਹੜੇ ਨੇ ਜਿਹੜਾ ਕੰਮ ਸਾਂਭ ਲਿਆ ਉਹਦੇ ਗਲ ਹੀ ਪੈ ਜਾਂਦਾ, ਦੂਜਾ ਬੰਦਾ ਫਿਰ ਉਹਦੇ ਕੰਮ ਨੂੰ ਹੱਥ ਨਹੀਂ ਲਾਉਂਦਾ। ਅਤੇ ਉਹ ਬੀਬੀ ਫਿਰ ਵਿਚਾਰੀ ਅੱਕੀ ਥੱਕੀ ਰੋਟੀਆਂ ਪਕਾਉਂਦੀ ਹੈ, ਹੈ ਨਾ, ਕਿਉਂਕਿ ਹਰ ਇੱਕ ਬੰਦਾ ਹੀ ਅੱਕ ਜਾਂਦਾ, ਅਗਲੇ ਨੂੰ ਵੀ ਹੁੰਦਾ ਵੀ ਸਾਨੂੰ ਸੁੱਖ ਮਿਲੇ। ਅਤੇ ਇਸ ਕਰਕੇ ਉਹ ਖਾਣਾ ਆਪਣੇ ਹਾਜ਼ਮ ਵੀ ਨਹੀਂ ਆਉਂਦਾ। ਜਦੋਂ ਉਹ ਖਾਣਾ ਮਤਲਬ ਕਿਸੇ ਦੁਖੀ ਹਿਰਦੇ ਨੇ ਬਣਾਇਆ ਹੋਵੇ ਵੀ ਮੇਰੇ ਗਲ ਪੈ ਗਿਆ ਅਤੇ ਖਾਣਾ ਹਾਜ਼ਮ ਨਹੀਂ ਆਉਂਦਾ, ਫਿਰ ਉਹ ਜਦੋਂ ਹਾਜ਼ਮ ਨਹੀਂ ਆਉਂਦਾ, ਆਪਾਂ ਬਿਮਾਰੀਆਂ ਦੇ ਸ਼ਿਕਾਰ ਹੋ ਜਾਂਦੇ ਹਾਂ। ਸੋ ਜਿਹੜਾ ਰਸੋਈ ਹੈ ਜੀ, ਰਸੋਈ ਦੇ ਵਿੱਚ ਤਾਂ ਕਹਿੰਦੇ ਜਦੋਂ ਆਪਾਂ ਖਾਣਾ ਬਣਾਉਂਦੇ ਹਾਂ ਨਾ, ਰੱਬ ਦਾ ਨਾਮ ਲੈਣਾ ਚਾਹੀਦਾ। ਪਹਿਲਾਂ ਲੋਕ ਲੈਂਦੇ ਸੀ ਵਾਹਿਗੁਰੂ ਸੱਚੇ ਪਾਤਸ਼ਾਹ, ਮੱਥਾ ਟੇਕਦੇ ਸੀ। ਹੁਣ ਤਾਂ ਮੈਂ ਕਹਿੰਦੀ ਹਾਂ ਜਿੰਨੀ ਦੁਨੀਆ 'ਚ ਸਾਇੰਸ ਵਧੀ ਜਾਂਦੀ ਹੈ, ਉਨੀ ਲੋਕ ਕਮਲੇ ਹੋਈ ਜਾਂਦੇ ਆ। ਚਾਹੇ ਲੋਕ ਪਹਿਲਾਂ ਵਿਚਾਰੇ ਜੈਸੇ ਮਰਜ਼ੀ ਸੀ, ਮੱਥਾ ਟੇਕਦੇ ਸੀ, ਸਤਿਕਾਰ ਕਰਦੇ ਸੀ, ਭਾਵੇਂ ਵੱਡੇ ਵਡੇਰਿਆਂ ਨੂੰ ਵੰਡੀ ਜਾਂਦੇ ਸੀ, ਮੰਨੀ ਜਾਂਦੇ ਸੀ, ਸਿੱਧੀ ਜਿਹੀ ਗੱਲ ਆ। ਪਰ ਲੋਕ ਭੋਲੇ ਸੀ ਵਿਚਾਰੇ, ਕੋਈ ਉਹਨਾਂ ਨੂੰ ਊਚ ਨੀਚ ਦਾ ਨਹੀਂ ਸੀ ਪਤਾ। ਜਿਹਨੇ ਖਾਣਾ ਬਣਾ ਲਿਆ ਬਣਾ ਲਿਆ, ਇੱਕ ਨੇ ਗੋਹਾ ਸੁੱਟ ਲਿਆ, ਦੂਜੀ ਨੇ ਰੋਟੀ ਬਣਾ ਲਈ, ਅਗਲੇ ਦਿਨ ਦੂਜੀ ਨੇ ਰੋਟੀ ਬਣਾ ਲਈ। ਹੁਣ ਇੱਥੇ ਇੰਨੇ ਸਰੀਕੇ ਵਧੇ ਪਏ ਆ, ਪੁੱਛੋ ਨਾ। ਖਾਣਾ ਬਣਾਉਣਾ ਲੋਕਾਂ ਦੀ ਮਜਬੂਰੀ ਹੈ, ਸ਼ੌਂਕ ਨਾਲ ਹੁਣ ਕੋਈ ਖਾਣਾ ਨਹੀਂ ਬਣਾਉਂਦਾ। ਕੁਛ ਲੋਕ ਹੈ, ਕੁਛ ਔਰਤਾਂ ਜਿਹੜੀਆਂ ਸ਼ੌਂਕ ਨਾਲ ਖਾਣਾ ਬਣਾਉਂਦੀਆਂ, ਬਾਕੀ ਤਾਂ ਮੈਂ ਕੁਛ ਕੁ ਨੂੰ ਬਹੁਤ ਨੂੰ ਹੀ ਜਾਣਦੀ ਹਾਂ ਵੀ ਖਾਣਾ ਬਣਾ ਕੇ ਵੀ ਉਹਨਾਂ ਨੂੰ ਮਤਲਬ ਗੁੱਸਾ ਚੜ੍ਹਦਾ ਵੀ ਸਾਨੂੰ ਖਾਣਾ ਬਣਾਉਣਾ ਪੈਂਦਾ, ਇਸ ਕਰਕੇ ਉਹ ਖਾਣਾ ਆਪਣੇ ਹਾਜ਼ਮ ਨਹੀਂ ਆਉਂਦਾ। ਗੱਲਾਂ ਥੋੜ੍ਹੀਆਂ ਜਿਹੀਆਂ ਕੌੜੀਆਂ ਪਰ ਸੱਚੀਆਂ ਇਹ। ਕਹਿੰਦੇ ਤੁਹਾਡੇ ਰੋਟੀ ਪਾਣੀ ਉਹੀ ਹਾਜ਼ਮ ਆਉਂਦਾ ਵੀ ਜਿਹੜਾ ਪਿਆਰ ਨਾਲ ਬਣਾਇਆ ਜਾਂਦਾ। ਜਿਵੇਂ ਆਪਾਂ ਕਹਿੰਦੇ ਹੁੰਦੇ ਹਾਂ ਵੀ ਰੋਟੀ ਬਣਾਉਣ ਵੇਲੇ, ਕਿਸੇ ਕੰਮ ਵੇਲੇ ਰੱਬ ਦਾ ਨਾਂ ਲਓ, ਹੈ ਨਾ, ਕਹਿੰਦੇ ਪਰਮਾਤਮਾ ਦਾ ਵਾਸਾ ਹੋ ਜਾਂਦਾ। ਪਰ ਨਹੀਂ, ਉਦੋਂ ਪਹਿਲਾਂ ਬੰਦਾ ਖਿਝਿਆ ਹੁੰਦਾ, ਖਿਝਿਆ ਖਿਝਿਆ ਉਹ ਆਪਦਾ ਕੰਮ ਕਰਦਾ ਹੁੰਦਾ, ਕੋਈ ਰੋਟੀ ਦਾ ਲਾ ਲਓ, ਕਾਹੇ ਦਾ ਵੀ ਲਾ ਲਓ। ਗੁੱਸਾ ਨਾ ਕਰੋ, ਇਹ ਗੱਲਾਂ ਸੱਚੀਆਂ, ਕਿਉਂਕਿ ਹੈ ਇਹ ਸਭ ਕੁਝ ਚੱਲ ਰਿਹਾ ਵੀ ਪਿਆਰ ਨਾਲ ਕੰਮ ਨਹੀਂ ਹੁਣ ਹੋ ਰਹੇ, ਹੁਣ ਮਜਬੂਰੀ 'ਚ ਹੋ ਰਹੇ ਹੈ। ਉਹੋ ਜਿਹੀਆਂ ਇੰਨੀ ਬਿਮਾਰੀ ਵਧੀ ਪਈ ਹੈ, ਛੋਟੀ ਛੋਟੀ ਬਿਮਾਰੀ ਵੀ ਘਾਤਕ ਹੋ ਰਹੀ ਹੈ, ਮਾੜਾ ਜਿਹਾ ਨੁਕਸ ਵੀ ਘਾਤਕ ਹੋ ਰਿਹਾ, ਠੀਕ ਨਹੀਂ ਹੋ ਰਿਹਾ। ਕਾਰਨ ਪਿਆਰ ਖਤਮ ਹੁੰਦਾ ਜਾਂਦਾ, ਸਤਿਕਾਰ ਖਤਮ ਹੁੰਦਾ ਜਾਂਦਾ। ਕਹਿੰਦੇ ਹੁੰਦੇ ਆ ਕਿ ਜੈਸੀ ਬੰਦੇ ਦੀ ਸੋਚਣੀ ਹੁੰਦੀ ਹੈ, ਉਹੋ ਜਿਹੇ ਫਲ ਲੱਗਣ ਲੱਗ ਜਾਂਦੇ ਆ। ਭਾਵ ਵੀ ਜੇ ਆਪਾਂ ਚੰਗਾ ਸੋਚਾਂਗੇ ਤਾਂ ਆਪਣੇ ਨਾਲ ਚੰਗਾ ਹੋਊਗਾ, ਜੇ ਆਪਾਂ 24 ਘੰਟੇ ਮਾੜਾ ਸੋਚਾਂਗੇ ਤਾਂ ਮਾੜਾ ਹੋਣ ਲੱਗ ਜਾਂਦਾ। ਮੇਰਾ ਤਾਂ ਇਹੀ ਮੰਨਣਾ ਹੈ ਵੀ ਜਦੋਂ ਵੀ ਆਪਾਂ ਕੋਈ ਲੰਗਰ ਪ੍ਰਸ਼ਾਦਾ ਤਿਆਰ ਕਰਦੇ ਹਾਂ, ਪਾਠ ਗੁਰਬਾਣੀ ਦਾ ਥੋੜ੍ਹਾ ਬਹੁਤਾ ਵੀ ਤੁਸੀਂ ਜਿੰਨਾ ਕੁ ਸਰਦਾ ਨਾਮ ਜ਼ਰੂਰ ਲਿਆ ਕਰੋ। ਮੇਰੇ ਹਿਸਾਬ ਨਾਲ ਬਿਮਾਰੀਆਂ ਘੱਟ ਜਾਣਗੀਆਂ। ਜੇ ਰੋਟੀ ਪਕਾਉਣ ਵੇਲੇ, ਖਾਣਾ ਬਣਾਉਣ ਵੇਲੇ ਇੰਨੀ ਗੱਲ ਹੀ ਕਹੀ ਜਾਵੇ ਵੀ ਸੱਚੇ ਪਾਤਸ਼ਾਹ ਵਾਹਿਗੁਰੂ, ਜੋ ਵੀ ਮੈਂ ਖਾਣਾ ਬਣਾ ਰਿਹਾ ਜਾਂ ਬਣਾ ਰਹੀ ਹਾਂ, ਵੀ ਸਾਰਿਆਂ ਦੇ ਹਾਜ਼ਮ ਆਵੇ, ਪਰਮਾਤਮਾ ਤੰਦਰੁਸਤੀ ਬਖਸ਼ੇ। ਤਵੇ 'ਤੇ ਚੁੱਲ੍ਹਾ ਧਰ ਕੇ, ਸੌਰੀ ਮੈਂ ਵੀ ਉਲਟ ਬੋਲ ਰਹੀ ਹਾਂ, ਚੁੱਲ੍ਹੇ 'ਤੇ ਤਵਾ ਧਰ ਕੇ ਬੀਬੀਆਂ ਕਹਿ ਜਾਂਦੀਆਂ ਆਹ ਹੋ ਗਿਆ ਪੰਗਾ ਸਿਆਪਾ, ਪਰਾਂਤ ਆਟੇ ਦੀ ਪਕਾਉਣੀ ਪਊ, ਇਹ ਚੀਜ਼ਾਂ ਚੱਲਦੀਆਂ ਗੀਆਂ, ਉਹ ਜਿਹਾ ਕੰਮ ਹੋਈ ਜਾਂਦਾ। ਅਤੇ ਜ਼ਰੂਰੀ ਨਹੀਂ ਵੀਰੇ ਵੀ ਇੱਕ ਦੇ ਗੱਲ ਤੁਸੀਂ ਚੁੱਲ੍ਹਾ ਨਾ ਪਾਇਆ ਕਰੋ, ਫਿਰ ਉਹ ਅਗਲਾ ਖਿਝਿਆ ਗਾਲਾਂ ਹੀ ਦਿੰਦਾ। ਕਦੇ ਨਾ ਕਦੇ ਵੀ ਤੁਸੀਂ ਉਹਨੂੰ ਵਾਰੀ ਦਵਾ ਦਿਆ ਕਰੋ, ਵੀ ਕਦੇ ਨਾ ਕਦੇ ਬਦਲ ਦਿਆ ਕਰੋ ਵਾਰੀ ਰੋਟੀਆਂ ਦੀ, ਵੀ ਇੱਕ ਦਿਨ ਹੋਰ ਬੀਬੀ ਪਕਾ ਲਏ। ਚੱਲ ਇੱਕ ਘਰ 'ਚ ਤਾਂ ਜੇ ਇੱਕ ਬੀਬੀ ਆ ਉਹਦਾ ਤਾਂ ਕੋਈ ਕਰ ਹੀ ਨਹੀਂ ਸਕਦੇ। ਕਈ ਘਰਾਂ 'ਚ ਜੁਆਇੰਟ ਫੈਮਿਲੀ ਆ, ਬਹੁਤ ਸੋਹਣੀ ਗੱਲ ਹੈ ਵੀ ਵਧੀਆ ਸੋਹਣੀ ਗੱਲ ਆ ਜਿਹੜੇ ਪਰਿਵਾਰ ਇਕੱਠੇ ਰਹਿ ਰਹੇ ਆ, ਕਿਉਂਕਿ ਉੱਥੇ ਵੰਡ ਕੇ ਕੰਮ ਹੁੰਦੇ ਆ, ਇਕੱਠੇ ਰਹਿੰਦੇ ਆ, ਪਿਆਰ ਰਹਿੰਦਾ, ਸਤਿਕਾਰ ਰਹਿੰਦਾ। ਹੁਣ ਤਾਂ ਘਰ ਦੇ ਵਿੱਚ ਇਕੱਲੇ ਇਕੱਲੇ ਜੀਅ ਹੈ, ਰੱਬ ਨਾ ਕਰੇ ਘਰੇ ਇਕੱਲਾ ਬੰਦਾ, ਉਹਨੂੰ ਕੁਛ ਹੋ ਜੇ, ਚੱਕਰ ਖਾ ਕੇ ਡਿੱਗ ਪਏ ਤੇ ਘਰੇ ਦੂਜਾ ਬੰਦਾ ਹੀ ਨਹੀਂ ਹੁੰਦਾ ਵੀ ਉਹਦੀ ਕੇਅਰ ਕਰ ਲੇ। ਕੋਈ ਜਦੋਂ ਨੂੰ ਘਰ ਦੇ ਕੰਮ ਕੁੰਮ ਤੋਂ ਆਉਂਦੇ ਆ, ਉਦੋਂ ਨੂੰ ਤੁਹਾਨੂੰ ਪਤਾ ਹੀ ਹੈ ਫਿਰ। ਅੱਗੇ ਤਾਂ ਸੀਗਾ, ਅੱਗੇ ਲੋਕ ਇਕੱਠੇ ਰਹਿੰਦੇ ਸੀ, ਕਿਸੇ ਦਾ ਮਾੜਾ ਜਿਹਾ ਸਿਰ ਦੁਖਦਾ ਸੀ, ਦੂਜਾ ਚਾਹ ਕਰਕੇ ਦੇ ਦਿੰਦਾ ਸੀ। ਜੁਆਇੰਟ ਫੈਮਿਲੀ ਵਰਗੀ ਤਾਂ ਖੈਰ ਗੱਲ ਹੁੰਦੀ ਨਹੀਂ। ਜੁਆਇੰਟ ਫੈਮਿਲੀ ਬਹੁਤ ਵਧੀਆ ਚੀਜ਼ ਹੈ, ਕਿਉਂਕਿ ਪਰਿਵਾਰ ਦੇ ਵਿੱਚ ਦੋ ਚਾਰ ਮੈਂਬਰ ਘਰੇ ਰਹਿੰਦੇ ਹੀ ਰਹਿੰਦੇ ਆ, ਕੋਈ ਇੱਕ ਨੂੰ ਪ੍ਰੋਬਲਮ ਆ ਜੇ, ਦੂਜਾ ਨਾਲ ਦੀ ਨਾਲ ਉਹਦੀ ਕੇਅਰ ਤਾਂ ਕਰ ਲੂ। ਹੁਣ ਜਿਹੜੇ, ਠੀਕ ਹੈ, ਰਿਵਾਜ ਆ ਦੁਨੀਆ ਦਾ ਚੱਲ ਪਿਆ, ਕਹਿ ਨਹੀਂ ਕੁਛ ਸਕਦੇ। ਹੁਣ ਜਿਹੜੇ ਜਮਾਂ ਇਕੱਲੇ ਇਕੱਲੇ ਰਹਿ ਰਹੇ ਆ ਜਾਂ ਇਕੱਲੀ ਘਰ 'ਚ ਬੁੜੀ ਆ, ਇਕੱਲਾ ਬੰਦਾ, ਵੱਧ ਤੋਂ ਵੱਧ ਇੱਕ ਜਵਾਕ ਹੁੰਦਾ ਉਹਨਾਂ ਦੇ, ਉਹ ਪੜ੍ਹਨ ਵਗ ਜਾਂਦਾ, ਜੈਂਟਸ ਕੰਮ ਕਰ, ਲੇਡੀਜ਼ ਇਕੱਲੀ ਹੁੰਦੀ ਹੈ ਘਰੇ। ਅਤੇ ਬਹੁਤ ਔਖਾ ਹੈ, ਬਹੁਤ ਜ਼ਿਆਦਾ ਔਖਾ ਹੈ। ਜਿੰਨੇ ਲੋਕ ਹੁਣ ਸੈਲਫਿਸ਼ ਹੋ ਗਏ ਵੀ ਇਕੱਲੇ ਇਕੱਲੇ ਰਹਿਣਾ ਪਸੰਦ ਕਰਦੇ ਆ, ਜੁਆਇੰਟ ਫੈਮਿਲੀ 'ਚ ਰਹਿ ਕੇ ਨਹੀਂ ਰਾਜੀ, ਉਨੇ ਹੀ ਪੰਗੇ ਵਧਣ ਲੱਗ ਗਏ। ਕਿਉਂਕਿ ਜੇ ਇੱਕ ਘਰ ਦਾ ਸਦੱਸਿਆ ਬਿਮਾਰ ਹੋ ਜੇ, ਦੂਜਾ ਮਗਰ ਨਹੀਂ ਜਾਂਦਾ। ਅਗਲਾ ਕਹਿ ਦਿੰਦਾ ਮੈਂ ਤਾਂ ਅੱਡ ਹੈ, ਮੇਰੀ ਤਾਂ ਅੱਡ ਕਬੀਲਦਾਰੀ ਹੈ, ਮੇਰਾ ਤਾਂ ਨੁਕਸਾਨ ਹੋ ਜੂ। ਜੁਆਇੰਟ ਫੈਮਿਲੀ ਦਾ ਇਹ ਸੁੱਖ ਹੁੰਦਾ ਵੀ ਕੋਈ ਚਾਰ ਬੰਦੇ ਘਰ 'ਚ ਹੈਗੇ, ਉਹ 'ਚੋਂ ਦੋ ਵਗ ਗਏ, ਦੋ ਤਾਂ ਘਰੇ ਰਹਿੰਦੇ ਆ ਨਾ। ਕਿਉਂਕਿ ਆਉਣ ਵਾਲੇ ਜੇ ਲੋਕ ਸਮਾਂ ਰਹਿੰਦੇ ਨਾ ਸੁਧਰੇ, ਨਾ ਆਪਦਾ ਖਾਣ ਪਾਣ ਸੁਧਾਰਿਆ ਅਤੇ ਨਾ ਸਹਿਣਸ਼ੀਲਤਾ ਲੋਕਾਂ 'ਚ ਆਈ, ਅਤੇ ਲੋਕਾਂ ਦਾ ਸਹੀ ਪੁੱਛੋ ਅੰਤ ਹੀ ਆਉਣ ਵਾਲਾ ਹੋਇਆ ਪਿਆ ਗਾ। ਸਹਿਣਸ਼ੀਲਤਾ ਖਤਮ ਹੀ ਹੋਈ ਪਈ ਆ, ਕੋਈ ਕਿਸੇ ਦਾ ਪਿਆਰ ਨਹੀਂ ਕਰਦਾ। ਇੱਕ ਬੰਦਾ ਬਿਮਾਰ ਹੈ, ਉਹਦੇ ਨਾਲ ਜ਼ਿਆਦਾ ਲੜਨਗੇ ਸਮਾਂ ਦੀ, ਉਹਨੂੰ ਜ਼ਿਆਦਾ ਤੰਗ ਕਰਨਗੇ ਵੀ ਇਹ ਜਾਵੇ ਦੁਨੀਆ ਤੋਂ, ਖਹਿੜਾ ਛੁੱਟੇ ਇਹਦੇ ਤੋਂ ਪਰੇ, ਵੀ ਕਿੱਥੇ ਇਹਨੇ ਘਰ ਖਾਧਾ, ਦਵਾਈਆਂ ਖਾਧੀਆਂ। ਇਹ ਚੀਜ਼ਾਂ ਮੈਂ ਹੰਢਾਈਆਂ, ਮੈਨੂੰ ਤਾਂ ਪਤਾ ਵੀ ਬਿਮਾਰ ਬੰਦੇ ਨੂੰ ਤਾਂ ਕੋਈ ਤਾਂ ਭਾਵੇਂ ਪਿਆਰ ਕਰਦਾ ਹੋਵੇ, ਨਹੀਂ ਤਾਂ ਵੀਰੇ ਬੋਝ ਹੀ ਸਮਝਣ ਲੱਗ ਜਾਂਦੇ ਆ। ਬੰਦਾ ਬਿਮਾਰ ਹੋ ਜੇ, ਉਹ 'ਤੇ ਕਾਵਾ ਹੀ ਮੰਨਣ ਲੱਗ ਜਾਂਦੇ ਆ ਵੀ ਇਹ 'ਤੇ ਤਾਂ ਪੈਸੇ ਲੱਗਣਗੇ, ਐਂ ਹੋਣਗੇ। ਸੋ ਇਹ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ ਮੇਰੇ ਹਿਸਾਬ ਨਾਲ। ਬਾਕੀ ਤੁਹਾਡੀ ਮਰਜ਼ੀ ਹੈ, ਤੁਹਾਡੇ ਆਪਣੇ ਘਰ ਆ, ਤੁਸੀਂ ਜੋ ਮਰਜ਼ੀ ਕਰ ਸਕਦੇ ਹੋ, ਪਰ ਨਹੀਂ, ਲੋਕਾਂ ਨੇ ਤਾਂ ਤੁਹਾਡਾ ਫਾਇਦਾ ਚੁੱਕਣਾ ਹੀ ਚੁੱਕਣਾ ਹੈ ਨਾ, ਜਦੋਂ ਤੁਸੀਂ ਖੁਦ ਨਹੀਂ ਇਹ ਚੀਜ਼ਾਂ ਸਮਝ ਰਹੇ। ਦੁਨੀਆਂਦਾਰੀ ਦੇ ਵਿੱਚ ਰਹਿਣਾ ਨਾ ਤਾਂ ਥੋੜ੍ਹਾ ਥੋੜ੍ਹਾ ਸਹਿਣਾ ਵੀ ਸਿੱਖੋ। ਜੇ ਆਪਾਂ ਜ਼ਿਆਦਾ ਅੜਬ ਸੁਭਾਅ ਦੇ ਬਣਾਂਗੇ ਨਾ, ਪੱਲੇ ਕੁਛ ਵੀ ਨਹੀਂ ਪੈਂਦਾ, ਕੁਛ ਵੀ ਨਹੀਂ ਪੈਂਦਾ। ਸੋ ਜਿਹੜਾ ਬੰਦਾ ਮਾੜਾ, ਉਹਨੂੰ ਆਪਾਂ ਸੁਧਾਰ ਨਹੀਂ ਸਕਦੇ। ਉਹਦੇ ਨਾਲ ਜਿਰਿਆ ਜਿੰਨੀ ਮਰਜ਼ੀ ਕਰ ਲਓ, ਪਰ ਉਹਨੂੰ ਤੁਸੀਂ ਸੁਧਾਰ ਨਹੀਂ ਸਕਦੇ। ਜੇ ਕਿਸੇ ਬੰਦੇ ਦਾ ਦਿਮਾਗ ਟੇਢਾ ਨਾ, ਤੁਸੀਂ ਉਹਦੇ ਪਿੱਛੇ ਜ਼ੋਰ ਨਾ ਲਾਓ, ਉਹਨੂੰ ਸੁਧਾਰਨ ਦੀ ਕੋਸ਼ਿਸ਼ ਨਾ ਕਰੋ, ਨਹੀਂ ਸੁਧਰੂਗਾ। ਕਿਉਂ? ਕਿਉਂਕਿ ਸੁਧਰਦਾ ਸਮਾਂ ਹੁੰਦਾ, ਉਮਰ ਹੁੰਦੀ ਹੈ। ਜਦੋਂ ਬੰਦਾ ਉਮਰ ਤੋਂ ਟੱਪ ਜਾਂਦਾ, ਉਹ ਨਹੀਂ ਸੁਣੂਗਾ ਤੁਹਾਡੀਆਂ, ਜਿੰਨਾ ਮਰਜ਼ੀ ਮੱਥਾ ਮਾਰ ਲਓ, ਜ਼ਿਆਦਾ ਢੀਠ ਹੋਊਗਾ। ਇਸ ਕਰਕੇ ਕਿਸੇ ਨੂੰ ਸਮਝਾਉਣਾ ਸਮਝਾਉਣਾ ਛੱਡੋ, ਆਪਣੇ 'ਤੇ ਇੱਕ ਮਤਲਬ ਰੱਖੋ, ਸੌਖੇ ਰਹੋਗੇ, ਹੈ ਨਾ? ਨਹੀਂ ਟੈਨਸ਼ਨਾਂ 'ਚ ਤੁਰੇ ਫਿਰੋਗੇ।
ਸੋ ਸਿਹਤ ਨਹੀਂ ਠੀਕ ਨਾ ਹੋਣ ਕਰਕੇ ਮੈਂ ਅੱਜ ਤੁਹਾਡੇ ਨਾਲ ਇੰਨੀਆਂ ਕੁ ਗੱਲਾਂ ਹੀ ਕਰ ਪਾ ਰਹੀ ਹਾਂ। ਉਹ ਵੀ ਮੇਰੀਆਂ ਭੈਣਾਂ ਮੈਨੂੰ ਫੋਨ ਕਰਨ ਲੱਗ ਜਾਂਦੀਆਂ ਵੀ ਤੁਸੀਂ ਵੀਡੀਓ ਕਿਉਂ ਨਹੀਂ ਪਾਈ, ਹੈ ਨਾ, ਤਾਂ ਬਣਾਉਣੀ ਪੈਂਦੀ ਹੈ। ਫਿਰ ਮੈਂ ਥੋੜ੍ਹਾ ਰੈਸਟ 'ਤੇ ਸੀਗੀ ਵੀ ਆਪਦੀ ਸਿਹਤ ਠੀਕ ਕਰਾਂ। ਸੋ ਮੇਰੀ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਰਲ ਮਿਲ ਕੇ ਰਹੋ, ਠੀਕ ਹੈ, ਪਰੇਸ਼ਾਨ ਨਾ ਕਰਿਓ ਖੁਸ਼ੀ ਨੂੰ। ਨਾ ਤਾਂ ਜੱਗ ਤੋਂ ਕੁਛ ਲੈ ਕੇ ਆਏ ਹੋ, ਨਾ ਲੈ ਕੇ ਜਾਓ। ਵਧੀਆ ਹੱਸ ਕੇ ਆਪਦੀ ਜ਼ਿੰਦਗੀ ਕੱਢੋ, ਅਗਲੇ ਨੂੰ ਕੱਢਣ ਦਿਓ, ਟੋਕਾ ਟਾਕੀਆਂ ਛੱਡ ਦਿਓ, ਕੀ ਲੈਣਾ। ਇਹ ਜ਼ਿੰਦਗੀ ਹੈ, ਅੱਜ ਤੁਹਾਡੇ ਕੋਲੇ ਹੈ, ਕੱਲ੍ਹ ਨੂੰ ਹੈ ਨਹੀਂ। ਕਿਸੇ ਨੂੰ ਕੀ ਪਤਾ ਵੀ ਮੇਰਾ ਕਿਹੜਾ ਦਿਨ ਆਖਰੀ ਹੈ। ਇਹ ਸੋਚ ਕੇ ਜਿਉਵੋ ਵੀ ਤੁਸੀਂ ਇੱਥੇ ਸਦਾ ਰਹਿਣਾ ਨਹੀਂ, ਇਸ ਕਰਕੇ ਕਿਸੇ ਨੂੰ ਪਰੇਸ਼ਾਨ ਨਾ ਕਰੋ। ਸੋ ਵੀਡੀਓ 'ਚ ਕੋਈ ਕਮੀ ਰਹੀ ਹੋਵੇ ਤਾਂ ਮੈਂ ਸੌਰੀ ਚਾਹੁੰਦੀ ਹਾਂ ਜੀ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।